ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਹੋਰ ਨੁਕਤਾ ਲੈ ਕੇ ਆਏ ਹਾਂ। ਅੱਜ ਵਾਲਾ ਜਿਹੜਾ ਨੁਕਤਾ ਹੈ, ਲਾਸਟ ਤੱਕ ਜ਼ਰੂਰ ਦੇਖਿਓ। ਅੱਜ ਵਾਲੇ ਨੁਕਤੇ ਦੇ ਵਿੱਚ ਆਪਾਂ ਇੱਕ ਨੁਕਤੇ ਦੇ ਨਾਲ ਤਿੰਨਾਂ ਚੀਜ਼ਾਂ ਦਾ ਫਾਇਦਾ ਕਰਾਂਗੇ। ਪਹਿਲਾ ਤਾਂ ਇਸ ਨੁਕਤੇ ਦੇ ਨਾਲ ਲੇਵਾ ਵਧੀਆ ਬਣੂਗਾ ਪੂਰਾ, ਦੂਜਾ ਦੁੱਧ ਵਧੂਗਾ ਤੇ ਤੀਜਾ ਚਿੱਚੜਾਂ ਤੋਂ ਵੀ ਛੁਟਕਾਰਾ ਮਿਲੂਗਾ। ਜਿਹੜਾ ਆਪਾਂ ਲੇਵਾ ਕਹਿ ਦਈਏ, ਕਈ ਏਰੀਆ ਦੇ ਵਿੱਚ ਲੇਵਾ ਕਹਿੰਦੇ ਆ, ਹਵਾਨਾ ਕਹਿ ਦਿੰਦੇ ਆ ਤੇ ਕਈ ਏਰੀਆ ਦੇ ਚੱਡਾ ਕਹਿ ਦਿੰਦੇ ਆ। ਪਸ਼ੂ ਦਾ ਹਵਾਨਾ, ਲੇਵਾ, ਉਹ ਵੀ ਵਧੂਗਾ, ਦੁੱਧ ਵੀ ਵਧੂਗਾ ਤੇ ਚਿੱਚੜਾਂ ਤੋਂ ਵੀ ਕਿਤੇ ਨਾ ਕਿਤੇ ਤੱਕ ਛੁਟਕਾਰਾ ਮਿਲੂਗਾ। ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਤਾਂ ਜੋ ਸਹੀ ਤਰੀਕੇ ਦੇ ਨਾਲ ਸਮਝ ਆ ਸਕੇ ਨੁਕਤੇ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਜੇ ਨੁਕਤਾ ਚੰਗਾ ਲੱਗਦਾ ਤਾਂ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆਜੋ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਨੁਕਤੇ ਬਾਰੇ ਦੱਸੀਏ। ਪੈਨ ਕਾਪੀ ਕੋਲੇ ਕਰ ਲਓ ਤਾਂ ਜੋ ਲਿਖਣਾ ਸੌਖਾ ਹੈ। ਹਾਂਜੀ, ਕੀ ਕੀ ਚੀਜ਼ਾਂ ਲੈਣੀਆਂ ਨੋਟ ਕਰ ਲਿਓ। ਨੋਟ ਕਰਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਨਿੱਕੀ ਜਿਹੀ ਗੱਲ ਦੱਸ ਦਿਆਂ ਵੀ ਜਿਹੜੀ ਇਹ ਮਾਤਰਾ ਮੈਂ ਲਿਖਾਉਣ ਜਾ ਰਿਹਾ ਹੈਗਾ, ਇਹ ਮਾਤਰਾ ਸਿਰਫ ਤੇ ਸਿਰਫ ਇੱਕ ਖੁਰਾਕ ਦੀ ਆ। ਯਾਨੀ ਕਿ ਪਸ਼ੂ ਨੂੰ ਇੱਕ ਦਿਨ ਦੇ ਵਿੱਚ ਆਪਾਂ ਇੱਕ ਖੁਰਾਕ ਹੀ ਦੇਣੀ ਆ। ਇੱਕ ਦਿਨ ਦੇ ਵਿੱਚ ਆਪਾਂ ਇੱਕ ਵਾਰੀ ਦੇਣਾ ਨੁਕਤਾ ਜਿਹੜਾ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਦੱਸਣੀਆਂ ਇੱਕ ਵਾਰੀ ਦੇਣੀਆਂ। ਇਹ ਜਿਹੜੀ ਖੁਰਾਕ ਮੈਂ ਲਿਖਾਊਂਗਾ, ਜਿੰਨੀ ਵੀ ਲਿਖਾਊਂਗਾ, ਇਹ ਸਾਰੀ ਇੱਕ ਦਿਨ ਦੀ ਖੁਰਾਕ ਹੈ। ਨੋਟ ਕਰਿਓ, ਹਲਦੀ 25 ਗ੍ਰਾਮ, ਸੌਂਫ 50 ਗ੍ਰਾਮ, ਮੇਥੀ ਦਾਣਾ 50 ਗ੍ਰਾਮ, ਤਾਰਾ ਮੀਰਾ 50 ਗ੍ਰਾਮ, ਸ਼ਤਾਵਰ 25 ਗ੍ਰਾਮ, ਅਸ਼ਵਗੰਧਾ 25 ਗ੍ਰਾਮ, ਤਿਲ 50 ਗ੍ਰਾਮ, ਮਿੱਠਾ ਸੋਡਾ 25 ਗ੍ਰਾਮ ਤੇ ਸ਼ੱਕਰ 250 ਗ੍ਰਾਮ। ਇੱਕ ਵਾਰੀ ਹੋਰ ਬੋਲਦਾ, ਇੱਕ ਵਾਰੀ ਹੋਰ ਨੋਟ ਕਰ ਲਓ। ਹਲਦੀ 25 ਗ੍ਰਾਮ, ਸੌਂਫ 50 ਗ੍ਰਾਮ, ਮੇਥੀ ਦਾਣਾ 50 ਗ੍ਰਾਮ, ਤਾਰਾ ਮੀਰਾ 50 ਗ੍ਰਾਮ, ਸ਼ਤਾਵਰ 25 ਗ੍ਰਾਮ, ਅਸ਼ਵਗੰਧਾ 25 ਗ੍ਰਾਮ, ਤਿਲ 50 ਗ੍ਰਾਮ, ਮਿੱਠਾ ਸੋਡਾ 25 ਗ੍ਰਾਮ, ਸ਼ੱਕਰ 250 ਗ੍ਰਾਮ। ਜੇ ਕਈ ਵਾਰ ਬੋਲਣ ਦੇ ਵਿੱਚ ਸਮਝ ਨਾ ਲੱਗੀ ਹੋਵੇ ਜਾਂ ਕਈ ਵਾਰੀ ਮੇਰੇ ਤੋਂ ਮਾਤਰਾ ਵੱਧ ਘੱਟ ਬੋਲੀ ਗਈ ਹੋਵੇ, ਤਾਂ ਆਪਣੇ ਤੇ ਸਕਰੀਨ ਦੇ ਉੱਪਰ ਉੱਪਰ ਚੱਲ ਵੀ ਰਿਹਾ ਹੈਗਾ, ਤੁਸੀਂ ਉਹਦੇ ਤੋਂ ਵੀ ਨੋਟ ਕਰ ਸਕਦੇ ਹੋ। ਸਹੀ ਜਮਾਂ ਬਿਲਕੁਲ ਸਹੀ ਮਾਤਰਾ ਉਹਦੇ ਉੱਪਰ ਉੱਪਰ ਆਪਣੀ ਲਿਖੀ ਹੋਈ ਆ, ਉਹ ਤੋਂ ਤੁਸੀਂ ਦੇਖ ਕੇ ਵੀ ਨੋਟ ਕਰ ਸਕਦੇ ਹੋ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਜਿੰਨੀ ਤੁਹਾਨੂੰ ਦਵਾਈ ਲਿਖਾਈ ਆ, ਸਾਰੀ ਮਾਤਰਾ ਇੱਕ ਦਿਨ ਦੀ ਖੁਰਾਕ ਦੀ ਆ। ਜਿਵੇਂ ਆਪਾਂ ਪਸ਼ੂ ਨੂੰ ਕੋਈ ਵੀ ਲੇਟੀ ਵਗੈਰਾ ਜਾਂ ਕੁਝ ਵੀ ਪਾਉਂਦੇ ਆ, ਤਾਂ ਆਪਾਂ ਉਹਦੇ ਵਿੱਚ ਮਿਕਸ ਕਰਕੇ ਚੀਜ਼ ਦੇਣੀ ਹੈਗੀ ਪਸ਼ੂ ਨੂੰ। ਦੇਣੀ ਕਦੋਂ ਆਪਾਂ? ਪਸ਼ੂ ਦੇ ਸੂਣ ਤੋਂ 10 ਦਿਨ ਬਾਅਦ ਦੇਣੀ ਆਪਾਂ ਇਹ ਚੀਜ਼।
ਜਦੋਂ ਪਸ਼ੂ ਨੂੰ ਸੂਏ ਨੂੰ 10 ਦਿਨ ਹੋ ਗਏ, ਉਦੋਂ 10ਵੇਂ ਦਿਨ ਤੋਂ ਸਟਾਰਟ, 11ਵੇਂ ਦਿਨ ਤੋਂ ਕਰ ਸਕਦੇ ਹਾਂ ਜਾਂ 10ਵੇਂ ਦਿਨ ਤੋਂ ਸਟਾਰਟ ਕਰ ਸਕਦੇ ਹਾਂ ਆਪਾਂ ਇਹ। ਤੇ ਪਸ਼ੂ ਨੂੰ ਆਪਾਂ ਸੂਏ ਤੋਂ ਬਾਅਦ ਹੀ ਦੇਣੀ ਹੈ, ਗੱਭਣ ਪਸ਼ੂ ਨੂੰ ਆਪਾਂ ਨਹੀਂ ਦੇਣੀ ਇਹ ਚੀਜ਼। ਤੇ ਜਿੱਦੇ ਤੋਂ ਆਪਾਂ ਸਟਾਰਟ ਕਰ ਲਈ, 10 ਦਿਨ ਲਗਾਤਾਰ ਇਹ ਦਵਾਈ ਆਪਾਂ ਦੇਣੀ ਹੈ। 10 ਦਿਨਾਂ ਤੋਂ ਬਾਅਦ ਹਫ਼ਤੇ ਦੇ ਵਿੱਚ ਦੋ ਵਾਰ ਕਰ ਦੇਣੀ ਆਪਾਂ। ਜਿੰਨੇ ਦਿਨ ਤੁਸੀਂ ਦੇਣੀ ਚਾਹੋ ਦਵਾਈ, ਓਨੇ ਦਿਨ ਤੱਕ ਤੁਸੀਂ ਦੇ ਸਕਦੇ ਹੋ। ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਇਹਨੂੰ ਗੁਣਾ ਕਰਕੇ ਦਿਨਾਂ ਦੇ ਨਾਲ, ਉਸ ਹਿਸਾਬ ਦੇ ਨਾਲ ਮਾਤਰਾ ਲੈ ਲਿਓ। ਪਹਿਲਾਂ ਮੈਂ ਤੁਹਾਨੂੰ ਐਡਵਾਈਸ ਨਹੀਂ ਕਰਦਾ ਵੀ ਸਾਰੀ ਦਵਾਈ ਪਹਿਲਾਂ ਹੀ ਲਿਆ ਕੇ 10 ਦਿਨਾਂ ਜਾਂ 15 ਦਿਨਾਂ ਦੀ ਰੱਖ ਲਓ, ਹਨਾ। ਤੁਸੀਂ ਕੇਰਾਂ 2 ਕੁ ਦਿਨਾਂ ਦੀ, 3 ਕੁ ਦਿਨਾਂ ਦੀ ਲੈ ਕੇ ਉਹਨੂੰ ਓਨੀ ਨੂੰ ਬਣਾ ਕੇ ਓਨੀ ਦੇ ਲਓ, ਫਿਰ 2-3 ਦਿਨਾਂ ਦੀ ਲਿਆਓ, ਉਹਨੂੰ ਬਣਾ ਕੇ ਫਿਰ ਓਨੇ ਦੇ ਦਿਓ। ਜੇ ਤਾਂ ਤੁਹਾਨੂੰ ਫਾਇਦਾ ਲੱਗਦਾ, ਜੇ ਤਾਂ ਤੁਹਾਨੂੰ ਫਾਇਦਾ ਹੋਇਆ ਲੱਗਿਆ ਤਾਂ ਲਗਾਤਾਰ ਵਧੀਆ ਦਿਓ। ਜੇ ਤੁਹਾਨੂੰ ਐਂ ਵੀ ਲੱਗਿਆ ਬਈ ਫਾਇਦਾ ਓਨਾ ਕਰਿਆ ਨਹੀਂਗਾ, ਤਾਂ ਆਪਾਂ ਐ ਨਹੀਂ ਕਹਿੰਦੇ ਹਨਾ ਵੀ ਦਵਾਈ ਲਿਆ ਕੇ ਘਰੇ ਰੱਖ ਲਈ ਤਾਂ ਆਪਣੇ ਪੈਸੇ ਖਰਾਬ ਹੋਣ, ਕਿਉਂਕਿ ਕੋਈ ਵੀ ਦਵਾਈ ਆ, ਕੋਈ ਵੀ ਚੀਜ਼ ਹੈ, ਕਿਸੇ ਪਸ਼ੂ ਨੂੰ ਕੰਮ ਕਰਦੀ ਆ, ਕਿਸੇ ਨੂੰ ਕਈ ਵਾਰ ਨਹੀਂ ਵੀ ਕਰਦੀ, ਕਿਉਂਕਿ ਪਸ਼ੂ ਨੂੰ ਕਈ ਵਾਰ ਕੀ ਹੁੰਦਾ ਵੀ ਨਹੀਂ ਵੀ ਦਵਾਈ ਫਿੱਟ ਬਹਿੰਦੀ ਹੈ ਨਾ, ਤਾਂ ਕਰਕੇ ਸਾਰੀ ਦਵਾਈ ਇਕੱਠੀ ਨਾ ਲਿਆਓ। ਇਹ ਇੱਕ ਦਿਨ ਇੱਕ ਖੁਰਾਕ ਦੀ ਦਵਾਈ ਸੀਗੀ, ਦੋ ਖੁਰਾਕਾਂ ਦੀ ਜਾਂ ਤਿੰਨਾਂ ਖੁਰਾਕਾਂ ਤੱਕ ਦੀ ਦਵਾਈ ਲੈ ਕੇ ਉਸ ਹਿਸਾਬ ਨਾਲ ਦੇ ਲਿਆ ਕਰੋ। ਤੇ ਪਰ ਜਿਹੜੀ ਆਪਣੀ ਦੇਸੀ ਖੁਰਾਕ ਹੈ ਨਾ, ਜਿਹੜੀ ਨਾਲ ਆਪਾਂ ਖੁਰਾਕ ਦੇਣੀ ਆ, ਉਹ ਜ਼ਰੂਰ ਦਿਆ ਕਰੋ। ਇਹ ਨਹੀਂ ਹੈਗਾ ਵੀ ਆਪਾਂ ਨੁਕਤਾ ਤੁਹਾਨੂੰ ਦੱਸਤਾ ਤੇ ਇਸੇ ਨੇ ਦੁੱਧ ਵਧਾਉਣਾ ਹੈਗਾ। ਜਿਹੜੀ ਆਪਾਂ ਆਪਣੀ ਰੱਖ ਰਖਾਵ ਆ, ਆਪਣਾ ਖੁਰਾਕ ਆ, ਪਾਣੀ ਆ ਨਾ, ਉਹਦੇ ਲਈ ਵੀ ਆਪਾਂ ਨੂੰ ਫੁੱਲ ਧਿਆਨ ਦੇਣਾ ਚਾਹੀਦਾ, ਫੇਰ ਹੀ ਨੁਕਤੇ ਕੰਮ ਕਰਦੇ ਆ। ਕੱਲੇ ਵੀਰ ਜੀ ਨੁਕਤੇ ਕੰਮ ਕਦੇ ਨਹੀਂ ਕਰਦੇਗੇ। ਆਪਾਂ ਜਿਵੇਂ ਕੋਈ ਲੇਟੀ ਵਗੈਰਾ ਪਾਉਣੀ ਆ, ਆਪਾਂ ਕਾੜ੍ਹੇ ਵਗੈਰਾ ਵੀ ਪਾਉਂਦੇ ਆ ਪਹਿਲਾਂ, ਉਹ ਵੀ ਪਾਓ, ਲੇਟੀ ਵੀ ਪਾਓ, ਦਾਣਾ ਵੀ ਵਧੀਆ ਪਾਓ ਉਹਨੂੰ ਨਾ। ਤੇ ਜਿਵੇਂ ਛੋਲਿਆਂ ਦਾ ਛਿਲਕਾ ਹੋ ਗਿਆ, ਚੋਕਰ ਵਗੈਰਾ ਹੋ ਗਿਆ, ਇਹ ਚੀਜ਼ਾਂ ਵੀ ਆਪਾਂ ਪਸ਼ੂਆਂ ਨੂੰ ਪਾਓ। ਜੇ ਆਪਾਂ ਚੰਗੀ ਖੁਰਾਕ ਪਾਵਾਂਗੇ ਫੇਰ ਹੀ ਨੁਕਤੇ ਨੇ ਕੰਮ ਕਰਨਾ, ਇਕੱਲੇ ਨੁਕਤੇ ਨੇ ਵੀਰ ਜੀ ਕੰਮ ਨਹੀਂ ਕਰਨਾਗਾ। ਇਹ ਨੁਕਤੇ ਨੇ ਕੰਮ ਨਹੀਂ ਕਰਨਾ, ਨਾਲ ਨਾਲ ਖੁਰਾਕ ਨੇ ਕੰਮ ਜ਼ਰੂਰ ਕਰਨਾਗਾ। ਤੇ ਜਦੋਂ ਆਪਣਾ ਪਸ਼ੂ ਗੱਭਣ ਹੋ ਗਿਆ ਤਾਂ ਆਪਾਂ ਉਦੋਂ ਆਪਾਂ ਬੰਦ ਕਰ ਸਕਦੇ ਹਾਂ ਇਹਨੂੰ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਤਾਂ ਸਾਨੂੰ ਦੱਸਿਆ ਜ਼ਰੂਰ ਕਰੋ। 99887 99887 28258 ਮੇਰਾ ਨੰਬਰ ਹੈ, ਜੀਵਨ ਮੇਰਾ ਨਾਂ ਹੈਗਾ, ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ ਗਾ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਨੁਕਤਾ ਦੱਸ ਸਕਦੇ ਹੋਗੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਕਹਿੰਦਾ, ਮੈਂ ਕੋਈ ਵੈਦ ਨਹੀਂ ਜਾਂ ਮੈਂ ਕੋਈ ਡਾਕਟਰ ਨਹੀਂ ਗਾ, ਮੈਂ ਆਮ ਇਨਸਾਨ ਆ। ਮੈਂ ਨੁਕਤੇ ਉਹੀ ਦੱਸਦਾ ਜਿਹੜੇ ਮੇਰੇ ਆਸੇ-ਪਾਸੇ ਨੁਕਤੇ ਅਪਣਾਏ ਹੁੰਦੇ ਆ, ਜਾਂ ਮੈਂ ਸੋਸ਼ਲ ਮੀਡੀਆ ਤੋਂ ਲੈ ਲੈਂਦਾ ਨੁਕਤੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੇਂ ਨੁਕਤੇ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।